ਫਸਪੁਰ ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਦੇ ਪਿੰਡ ਡੇਰੀਵਾਲ ਕਿਰਨ ਵਿੱਚ ਬੀਤੀ ਸ਼ਾਮ ਇੱਕ ਪਿੰਡ ਦੇ ਦੋ ਨੌਜਵਾਨਾਂ ਦੇ ਦੋ ਧੜੇ ਆਪਸ ਵਿੱਚ ਭੜ ਗਏ ਅਤੇ ਇੱਕ ਦੂਜੇ ਤੇ ਗੋਲੀਆਂ ਚਲਾ ਦਿੱਤੀਆਂ ਉੱਤੇ ਹੀ ਨੌਜਵਾਨਾਂ ਨੂੰ ਸਮਝਾਣ ਲਈ ਆਏ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਦੀ ਕਾਰ ਤੇ ਵੀ ਤੇਜ਼ਧਾਰ ਹਥਿਆਰਾਂ ਨਾਲ ਇੱਕ ਗੁੱਟ ਦੇ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ ਅਤੇ ਕਾਰ ਦੀ ਭਾਂ ਤੋੜ ਕੀਤੀ ਗਈ ਇਸ ਘਟਨਾ ਚ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਣੇ ਦੋਵੇਂ ਧੜਿਆਂ ਦੇ ਚਾਰ ਲੋਕ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਦੇ ਲਈ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜੋ ਪੁਲਿਸ ਦੀ ਜਾਂਚ ਦਾ ਵਿਸ਼ਾ ਬਣੀ ਹੋਈ ਹੈ ਉਹ ਦੇਖਦਿਆਂ ਇੱਕ ਰਿਪੋਰਟ ਮਸਲਾ ਜੀ ਇਹ ਜਿਹੜੀ ਦੂਸਰੀ ਧਿਰ ਆ ਜੀ ਇਹ ਮਤਲਬ ਸ਼ਰਾਰਤੀ ਲੋਕ ਨੇ ਅਕਸਰ ਲੋਕਾਂ ਦੇ ਨਾਲ ਜਿਹੜਾ ਲੜਾਈ ਝਗੜਾ ਕਰਦੇ ਰਹਿੰਦੇ ਨੇ ਤੇ ਕੱਲ ਵੀ ਇਹਨਾਂ ਨੇ ਮਤਲਬ ਫੋਨ ਦੇ ਉੱਤੇ ਮਤਲਬ ਕੁਝ ਸਾਡੇ ਪਿੰਡ ਦੇ ਮੁੰਡਿਆਂ ਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਕਿ ਐਂ ਕਰਦੇ ਆਂਗੇ ਜੂਂ ਕਰਦੇ ਆਂਗੇ ਠੀਕ ਆ ਜੀ ਉਹਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ ਕਿ ਦੋਵੇਂ ਪਾਸੇ ਮੁੰਡੇ ਇਕੱਠੇ ਹੋਏ ਆ ਤੇ ਮੈਂ ਪਿੰਡ ਦਾ ਮੋਤਬਰ ਹੋਣ ਦੇ ਨਾਤੇ ਮੈਂ ਇਸੇ ਰਲ ਗਿਆ ਗੱਡੀ ਲੈ ਕੇ ਆਪਣੀ ਮੈਂ ਕਿਤੋਂ ਆ ਰਿਹਾ ਸੀਗਾ ਡੇਰਾ ਬਾਬਾ ਨਾਨਕ ਤੋਂ ਤੇ ਮੈਂ ਸਿੱਧੀ ਗੱਡੀ ਲੈ ਕੇ ਉਹਨਾਂ ਨਾਲ ਗਿਆ ਵੀ ਝਗੜੀ ਚ ਚਲੋ ਕੁਝ ਨਹੀਂ ਰੱਖਿਆ ਹਨਾ ਮੈਂ ਸਮਝਾਉਣਾ ਇਹਨਾਂ ਨੇ ਮੇਰੀ ਗੱਡੀ ਹੰਡਾ ਸਿੱਟੀ ਸਾਰੀ ਵੱਢਤੀ ਇਹਨਾਂ ਨੇ ਤੇ ਟੋਟਲ ਐਸ ਮਤਲਬ ਕਰਤੀ ਐ ਕਿ ਸਾਨੂੰ ਠਾਣੀ ਗੱਡੀ ਐ ਐਸਐਚਓ ਸਾਹਿਬ ਇੱਥੇ ਆਏ ਨੂੰ ਉਹਨਾਂ ਨੂੰ ਪੁੱਛ ਸਕਦੇ ਤੁਸੀਂ ਅਹੀਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੁੜ ਕੇ ਪਿੱਛੋਂ ਬੰਦਿਆਂ ਨੇ ਆਣ ਕੇ ਮੇਰੀ ਇਹਨਾਂ ਨੇ ਮਤਲਬ ਜਾਨ ਬਚਾਈ ਪਿੰਡ ਦੇ ਬੰਦੇ ਨੇ ਪਿੰਡ ਦੇ ਬੰਦੇ ਨੇ ਜਿਹੜੇ ਮਤਲਬ ਸਾਡੇ ਚਲੋ ਦੂਸਰੀ ਥੇ ਮਤਲਬ ਇਕੱਠੀ ਹੋਈ ਸੀਗੇ ਉਹਨਾਂ ਨੇ ਆਣ ਕੇ ਮੇਰੀ ਜਾਨ ਪਹਚਾਈ ਐ ਮੈਨੂੰ ਉੱਥੋਂ ਕੱਢਿਆ ਇਹਨਾਂ ਨੇ ਬਾਜੀ ਰੰਜਿਸ਼ ਹੋਏ ਕੋਈ ਤੇ ਕੋਈ ਦੱਸਿਏ ਨਾ ਐਵੇਂ ਹੀ ਬਸ ਬਾਜੀ ਰੱਜ ਲੈਂਦੇ ਆ ਗੋਲੀਆਂ ਦੇ ਨਾਲ ਇਹ ਨਹੀਂ ਛਕਣਾ ਸੂਰਤਾਂ ਵੇਖੋ ਉਹ ਗੋਲੀਆਂ ਨਾਲ ਰੱਜ ਲੈਣਾ ਰੱਜ ਕੇ ਰੱਜ ਕੇ ਜਿੰਨੂ ਜੀ ਕਰਦਾ ਏ ਧਮਕੀਆਂ ਦੇ ਦਿੰਦੇ ਆ ਫਿਰ ਲੋਕ ਜਿਹੜੇ ਰੋਟੀ ਖਾਂਦੇ ਆ ਭਾਜੀ ਉਹ ਲੜਾਈ ਤੋਂ ਬਰੇਜ਼ ਕਰਦੇ ਆ ਗੁੰਡਾ ਟੈਬ ਵੀ ਜੀ ਬਿਲਕੁਲ ਤੁਸੀਂ ਪਿੰਡ ਜਾ ਕੇ ਪਤਾ ਕਰ ਸਕਦੇ ਹੋ ਇੰਨਾ ਵਾਰੀ ਪਤਾ ਕਰ ਸਕਦੇ ਹੋ ਸਾਡੇ ਬਾਰੇ ਪਤਾ ਕਰ ਸਕਦੇ ਹੋ ਪਿੰਡ ਚੋਂ ਨਹੀਂ ਲਾ ਕੇ ਜੋ ਪਤਾ ਕਰੋ ਸਾਡੇ ਬਾਰੇ ਅਸੀਂ ਕਹਿੰਦੇ ਮੋਟਰ ਹੈਗਾ ਕੀ ਪਿੰਡ ਦੀ ਮੈਂ ਇਸ ਟਾਈਮ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ ਪਿੰਡ ਦੇ ਜੋ ਮਤਲਬ ਕੰਮ ਤੋਂ ਦੇ ਆ ਸਾਰੇ ਅਸੀਂ ਦੇਖਦੇ ਆ ਲੋਕਾਂ ਦੇ ਜੋ ਖਾਸ ਤੋਂ ਉਹਨਾਂ ਨੂੰ ਪ੍ਰਦਾਨ ਕਰਦੇ ਆ ਹਾਂ ਇਹ ਬਾਡੀ ਇਹ ਪਾਲ ਟੀਮ ਕੀ ਦੱਸਾਂ ਜੀ ਤੁਹਾਨੂੰ ਮੈਂ ਦੱਸਿਆ ਬਾਰ ਬਾਰ ਇਹੋ ਗੱਲ ਦੱਸ ਰਿਹਾ ਵੀ ਸ਼ਰਾਰਤੀ ਅੰਸਰ ਨੇ ਇਹਨਾਂ ਨੂੰ ਕੋਈ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੋਈ ਕੰਮ ਨਹੀਂ ਵਸੇ ਨੇ ਜਿਹੜੀ ਪਹਿਲੀ ਫੈਰ ਕੀਤੀ ਉਹ ਕਿਨੇ ਕੀਤੀ ਪਹਿਲਾਂ ਜਦੋਂ ਮੈਂ ਗਿਆ ਜੀ ਹਵਾਈ ਫੇਰ ਹੋਏ ਨੇ ਠੀਕ ਹੈ ਜੀ ਹਨੇਰਾ ਸੀਗਾ ਅਗਲੇ ਪਾਸੇ ਇਹ ਮੇਰੇ ਕੋਲ 15 ਤੋਂ 20 ਬੰਦੇ ਦਾਤਰ ਲੈ ਕੇ ਖਲੋਤੇ ਸੀਗੇ ਇਹਨਾਂ ਨੇ ਹਵਾਈ ਫੇਰ ਕੀਤੇ ਦੋ ਨੰਬਰ ਦੇ ਅਸਲੇ ਨਾਲ ਕੀਤੇ ਬਿਲਕੁਲ ਮੈਂ ਰੋਕਿਆ ਵੀ ਨਹੀਂ ਲੜਨਾ ਨਹੀਂ ਗਿਆ ਇਹਨਾਂ ਨੂੰ ਵੀ ਰੋਕਿਆ ਵਾ ਇਹ ਮੁੜੇ ਨਹੀਂ ਗਏਗਾ ਇਹ ਤੇ ਬਾਅਦ ਫਿਰ ਦੇਖੋ ਜਦੋਂ ਮੈਂ ਇਹ ਨਾ ਕਰਕੇ ਗਿਆ ਵੀ ਨਹੀਂ ਲੜਨਾ ਜਦੋਂ ਮੈਨੂੰ ਉਹਨਾਂ ਨੇ ਮਾਰਨ ਤੱਕ ਗਏ ਆ ਗੱਡੀ ਵੱਢਦੀ ਮੇਰੀ ਸਾਰੀ ਵਿੱਚ ਮੈਨੂੰ ਇਹ ਨਾ ਜਾ ਕੇ ਕੱਢਦੇ ਤੇ ਮੇਰਾ ਮੇਰਾ ਕਤਲ ਕਰ ਦੇਣਾ ਸੀ ਮੇਰਾ ਨਾਮ ਮਨਪ੍ਰੀਤ ਸਿੰਘ ਆ ਪਿੰਡ ਡੇੜੀਵਾਲ ਕਰਨਾ ਤੇ ਜ਼ਿਲ੍ਹਾ ਗਰਦਾਸ ਖੋੜਾ ਤੇ ਆ ਮੇਰੇ ਤਾਇਆ ਜੀ ਦਾ ਮੁੰਡਾ ਆ ਮੰਗਲ ਸਿੰਘ ਸਨੋ ਬਲਵੰਤ ਸਿੰਘ ਤੇ ਇਹ ਵੀ ਡੇੜੀਵਾਲ ਦੇ ਵਸਨੀਕ ਨੇ ਤੇ ਇਹ ਬਾਕੀ ਸਾਰੇ ਆਪਣੇ ਇਹ ਬਹਾਦਰ ਸਿੰਘ ਸਨੋ ਬਲਵੰਤ ਸਿੰਘ ਇਹ ਮੇਰੇ ਤਾਇਆ ਜੀ ਦਾ ਮੁੰਡਾ ਏ ਠੀਕ ਆ ਕੋਈ ਤੇ ਇੰਨਾ ਨਾ ਇਦਾਂ ਹੈ ਕਿ ਡੇਰੀਵਾਲ ਦੇ ਵਿੱਚ ਨੀਕੀ ਜਤਿੰਦਰ ਸਿੰਘ son of ਹਰਜਿੰਦਰ son of ਜਰਨੈਲ ਸਿੰਘ ਜਤਿੰਦਰ ਸਿੰਘ son of ਜਰਨੈਲ ਸਿੰਘ ਇਹਨਾਂ ਨੇ ਸ਼ਰਿਆਮ ਸਿੱਧੀਆਂ ਗੋਲੀਆਂ ਚਲਾਈਆਂ ਨੇ ਉੱਥੇ ਵੀਡੀਓ ਵਗੈਰਾ ਸਾਡੇ ਕੋਲ ਹੈਗੀਆਂ ਨੇ ਭਾਜੀ ਹੁਣ ਇਹ ਤੁਹਾਨੂੰ ਦਿਖਾ ਦੇਣਗੇ ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ ਨੇ ਤੇ ਤਿੰਨ ਬੱਚਿਆਂ ਦੇ ਇਫਾਦਰ ਨੇ ਠੀਕ ਹੈ ਜੀ ਤੇ ਉਹਨਾਂ ਨੂੰ ਉਹਨਾਂ ਨੇ ਸਿੱਧੀ ਗੁੰਡਾ ਗੁੰਡਾਗਰਦੀ ਕੀਤੀ ਸ਼ਰਿਆਮ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਤੇ ਇਦਾਂ ਕਿ ਇਹਨਾਂ ਨੇ ਤਾਂ ਕੀਤੀ ਆ ਕਿ ਇਹਨਾਂ ਦਾ ਜੋੜ ਆਮ ਆदमी ਦੀ ਸ਼ਹਿ ਨਾਲ ਸਿੱਧੀ ਇਹਨਾਂ ਨੇ ਕੀਤੀ ਗੁੰਡਾ ਕਰਦੀ ਕਿਉਂਕਿ ਇਹ ਗਲਤ ਕੰਮ ਕਰਦੇ ਨੇ ਜਵਾਨੀ ਨੂੰ ਭੜਕਾਉਂਦੇ ਨੇ ਠੀਕ ਹੈ ਜੀ ਨਸ਼ਿਆਂ ਤੇ ਇਹਨਾਂ ਚੀਜ਼ਾਂ ਤੋਂ ਅਸੀਂ ਡੱਕਨੇ ਆ ਵੀਡੀਓ ਪਾਉਂਨੇ ਜੇ ਕੋਈ ਭਗਵੰਤ ਮਾਤ ਦੇ ਖਿਲਾਫ ਮਤਲਬ ਕਿ ਇਹ ਦੇ ਖਿਲਾਫ ਪਾ ਦਿੱਤੀ ਤੇ ਇਹਨੇ ਕਹਿੰਨਾ ਵੀ ਡਿਲੀਟ ਕਰ ਕਿਉਂ ਭਾਈ ਜੇ ਕਮੈਂਟ ਕਰਦਾ ਕਹਿੰਦਾ ਡਿਲੀਟ ਕਰ ਕਿਉਂ ਭਾਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ ਤੁਸੀਂ ਦੇਖ ਸਕਦੇ ਹੋ ਅਸੀਂ ਪੰਜਾਬ ਦੀ ਗੱਲ ਕਰਦਾ ਹਾਂ ਮੈਂ ਵੀਡੀਓ ਪਾਉਂਦਾ ਸੀਗਾ ਸੋਸ਼ਲ ਮੀਡੀਆ ਤੇ ਤੇ ਉਹ ਮੈਨੂੰ ਕਹਿੰਦਾ ਹੈ ਬਾਰ-ਬਾਰ ਕਿ ਕੱਟ ਕਿਉਂ ਭਾਈ ਸਾਡੇ ਅੱਡੇ 'ਚ ਚੱਲੀਆਂ ਗੋਲੀਆਂ ਨਰਾਂ ਵਾਲੀ ਇਦਾਂ ਹੀ ਚੱਲੀਆਂ ਨਰਾਂ ਵਾਲੀ ਗੋਲੀਆਂ ਪਰੋਤੀ ਮੰਗਦੇ ਸੀ ਉਹ ਤੇ ਬਸ ਉਹ ਵੀਡੀਓ ਪਾਈ ਤੇ ਕਹਿੰਦਾ ਹੈ ਕੱਟ ਦੇ ਤੇ ਹੁਣ ਇਹ ਇਦਾਂ ਵੀਡੀਓ ਤਾਂ ਗੱਲ ਵਧੀ ਹੈ ਤੇ ਇਹਨਾਂ ਨੇ ਆ ਕੇ ਛੜਿਆਂ 'ਮ ਗੋਲੀਆਂ ਮਾਰੀਆਂ ਸ਼ਾਇਦ ਅਸੀਂ ਰੋੜਾ ਹੋਈ ਇਹਨਾਂ ਦੇ ਪੈਰਾਂ ਦਾ ਕਿਦਾਂ ਕੁਝ ਵੀ ਤੀ ਦੇ ਉਹ ਤੇ ਹੁਣ ਤੁਸੀਂ ਦੱਸੋਗੇ ਪਹਿਲਾਂ ਵੀ ਕੋਈ ਰੰਜਿਸ਼ ਸੀ ਆ ਕੋਈ ਰੰਜਿਸ਼ ਨਹੀਂ ਸੀ ਇਹਨਾਂ ਨੇ ਬਸ ਇਹੀ ਗੱਲ ਚੁੱਪਦੀ ਹੈ ਕਿ ਇਹ ਵੀਡੀਓ ਪਾਉਂਦਾ ਜਾਂ ਕਿਦਾਂ ਪੁਲਿਸ ਤੇ ਪੁਲਿਸ ਨੀ ਬਿਆਨ ਨਹੀਂ ਲਿਆ ਜੀ ਨਹੀਂ ਬਿਆਨ ਲਿਆ ਜੀ ਕੋਈ ਸੁਣਵਾਈ ਨਹੀਂ ਹੋ ਰਹੀ ਹਾਂਜੀ ਪਹੁੰਚੀ ਆ ਪੁਲਿਸ ਪਹੁੰਚੀ ਨਾਂ ਨੂੰ ਲਿਖਿਆ ਨੇ ਪੂਰੇ ਨਹੀਂ ਲਿਖਿਆ ਵੀ ਕਹਿੰਦੇ ਲਿਖਾਂਗੇ ਤੇ ਸੁਣਵਾਈ ਨਹੀਂ ਹੋ ਰਹੀ ਉਹ ਮਾਮਲਾ ਰਾਤ ਨੂੰ ਪਤਾ ਲਗਾ ਸਾਨੂੰ ਸੁਤਣਾ ਮਿਲੀ ਸੀ ਵੀ ਪਿੰਡ ਡੇਰੀਵਾਲ ਕਿਰਨਾ ਦੋ ਪਾਰਟੀਆਂ ਝੜਾ ਆਇਆ ਉੱਤੇ ਅਸੀਂ ਰਾਤ ਉੱਥੇ ਪਹੁੰਚੇ ਸੀ ਤੇ ਜਿੱਥੇ ਮੌਕੇ ਤੇ ਇੱਕ ਕਾਰ ਜਿਹੜੀ ਆ ਸਿਟੀ ਹੌਂਡਾ ਉਹ ਕਾਫੀ ਨੁਸਾਨੀ ਹੋਈ ਖੜੀ ਸੀ ਤੇ ਉਹਦਾ ਕਾਫੀ ਨੁਸਾਨ ਕੀਤਾ ਤੇ ਮੌਕੇ ਤੋਂ ਬਾਰੇ ਅਸੀਂ ਸੀਨ ਵੇਖਿਆ ਕਰਾਇਮਦਾ ਉਸ ਤੋਂ ਬਾਅਦ ਸਵੇਰੇ ਪਤਾ ਲੱਗਾ ਵੀ ਦੋਵੇਂ ਪਾਰਟੀਆਂ ਜਿਹੜੀਆਂ ਸਿਵਰ ਹਸਪੀਟਲ ਕਰਾਫਾ ਦਾਖਲ ਨੇ ਫਿਰ ਮੈਂ ਕਦਾਤਪੁਰ ਆਇਆ ਇੱਥੇ ਇੱਕ ਪਾਰਟੀ ਵੱਲੋਂ ਮੰਗਰ ਸਿੰਘ ਵਾਸੀ ਡੇਰੀਓ ਚਰਨ ਤੇ ਦੂਜੇ ਪਾਸੇ ਤੋਂ ਜਤਿੰਦਰ ਸਿੰਘ ਹੈਪੀ ਡੇਰੀਓ ਚਰਨ ਦੋਵੇਂ ਦਾਖਲ ਨੇ ਤੇ ਡਾਕਟਰਾਂ ਨੂੰ ਮਿਲ ਕੇ ਇਹਦੇ ਨਾਲ ਮੈਡੀਕਲ ਜਿਹੜਾ ਰਕਟਿਆ ਹੈ ਮਰੇ ਘਟਿਆ ਉਹ ਲੈ ਕੇ ਤੇ ਜਿਹੜੇ ਕਾਰਵਾਈ ਬੰਦੀ ਆ ਉਹ ਆਪਾਂ ਕਰ ਰਹੇ ਹਾਂ ਘੋੜੀ ਪਤਾ ਲੱਗਾ ਵੀ ਇਹ ਵਾਈਫਰ ਹੋਇਆ ਤੇ ਤੇ ਫਿਰ ਤਪੀ ਇਧਰੋਂ ਵੇਖਦੇ ਹਾਂ ਕਿੰਨਾ ਚਲਾਈਏ ਸੀ